ਦੱਖਣ ਦੇਸ਼ ਦਾ ਸਫ਼ਰ ਹੋ ਚੁੱਕਿਆ ਸ਼ੁਰੂ। ਜੇਕਰ ਘੁੰਮਣਾ ਚਾਹੁੰਦੇ ਹੋ, ਸਾਡੇ ਨਾਲ ਸੈਰ ਸਪਾਟਾ ਕਰਨਾ ਚਾਹੁੰਦੇ ਹੋ ਦੇਸ਼ ਵਿਦੇਸ਼ ਦੀ, ਤਾਂ ਫੋਲੋ ਕਰ ਲਓ ਮਨਪ੍ਰੀਤ ਸਰਾਂ ਵਲੌਗਸ ਇੰਸਟਾਗ੍ਰਾਮ ਪੇਜ ਤੇ ਆਪਣਾ YouTube channel, ਕਿਉਂਕਿ ਸਾਰੇ ਦੇ ਸਾਰੇ ਵਲੌਗ ਉੱਥੇ ਹੀ ਅਪਲੋਡ ਕਰਨੇ ਆ। ਪੰਜਾਬ ਤੋਂ ਆਪਣੀ ਸ਼ੁਰੂਆਤ ਹੋਈ ਸੀ, ਪੰਜਾਬ ਤੋਂ ਹੁੰਦੇ ਹੋਏ ਰਾਜਸਥਾਨ ਆਪਾਂ ਪਹੁੰਚ ਚੁੱਕੇ ਹਾਂ। ਰਾਜਸਥਾਨ ਪਹੁੰਚੇ ਆਪਾਂ ਬਾਇਆ ਹੁੰਦੇ ਹੋਏ ਹਰਿਆਣਾ। ਰਾਜਸਥਾਨ ਤੋਂ ਬਾਅਦ ਇਸ ਤੋਂ ਬਾਅਦ ਆਪਣਾ ਜਿਹੜਾ ਸਫ਼ਰ ਸ਼ੁਰੂ ਹੋ ਜਾਣਾ ਹੈ ਗੁਜਰਾਤ ਦਾ। ਗੁਜਰਾਤ ਤੋਂ ਬਾਅਦ ਆਪਾਂ ਜਾਣਾ ਹੈ ਅਹਿਮਦਾਬਾਦ, ਵਡੋਦਰਾ, ਸੂਰਤ, ਤੇ ਉਸ ਤੋਂ ਬਾਅਦ ਆਪਾਂ ਐਂਟਰੀ ਕਰ ਲੈਣੀ ਹੈ ਮਹਾਰਾਸ਼ਟਰ ਦੇ ਵਿੱਚ। ਮਹਾਰਾਸ਼ਟਰ ਦੇ ਵਿੱਚ ਆਪਾਂ ਤੁਹਾਨੂੰ ਸਾਰਾ ਘੁਮਾਵਾਂਗੇ ਮੁੰਬਈ, ਪੂਨੇ, ਤੇ ਉਸ ਤੋਂ ਬਾਅਦ ਐਂਟਰੀ ਕਰਨੀ ਆ ਕਰਨਾਟਕਾ ਦੇ ਵਿੱਚ। ਕਰਨਾਟਕਾ ਦੇ ਵਿੱਚ ਜਿੰਨੇ ਵੀ ਜਗ੍ਹਾ ਹੈ, ਜਿੰਨੇ ਵੀ ਮੰਦਿਰ ਆ, ਜਿੰਨੇ ਵੀ ਸਾਊਥ ਦੀਆਂ ਫਿਲਮਾਂ ਵਾਲੇ ਸਿਸਟਮ ਆ ਸਾਰਾ। ਉਸ ਤੋਂ ਬਾਅਦ ਚੱਲਾਂਗੇ ਆਪਾਂ ਗੋਆ। ਗੋਆ ਤੋਂ ਬਾਅਦ ਆਪਾਂ ਚੱਲਾਂਗੇ ਇੱਕ ਧੋਨੀ ਦੇ ਘਰ ਕੋਲ, ਧੋਨੀ ਦੇ ਘਰ ਵਿਖਾਵਾਂਗੇ। Then Kerala side ਚੱਲਾਂਗੇ, ਕੇਰਲਾ ਦੀ ਬਹੁਤ ਜ਼ਿਆਦਾ ਖੂਬਸੂਰਤੀ ਜਗ੍ਹਾ ਹੈ। ਉਸ ਤੋਂ ਬਾਅਦ ਚੱਲਾਂਗੇ ਆਪਾਂ ਕੰਨਿਆ ਕੁਮਾਰੀ। ਕੰਨਿਆ ਕੁਮਾਰੀ ਤੋਂ ਹੁੰਦੇ ਹੋਏ ਫਿਰ ਆਪਾਂ ਰਿਟਰਨ ਆਵਾਂਗੇ ਪੰਜਾਬ। ਤਾਂ ਫੋਲੋ ਕਰ ਲਓ ਸਾਡੇ ਚੈਨਲ ਨੂੰ। ਬਹੁਤ ਬਹੁਤ ਧੰਨਵਾਦ। ਇਹ ਸੀ ਆਪਣਾ ਰੋਡ ਮੈਪ ਜਿਹੜਾ ਹੈ ਨੱਬੇ ਦਿਨ ਦਾ, ਨੱਬੇ ਦਿਨ।